ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ ਭਾਗ-53, ਆਓ ਸੁਣਦੇ ਹਾਂ। ਸਿੱਖ ਪੰਥ ਦੀ ਰੋਜ਼ਾਨਾ ਅਰਦਾਸ ਵਿੱਚ ਇਹ ਦੋ ਅਖੀਰਲੀਆਂ ਪੰਕਤੀਆਂ ਹਨ: ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਜੋ ਬੜੇ ਉੱਚੇ ਸੁੱਚੇ ਅਰਥ ਰੱਖਦੀਆਂ ਹਨ। ਗੁਰੂ ਜੀ ਕਹਿੰਦੇ ਹਨ, ਈਸ਼ਵਰ ਦਾ ਨਾਮ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਨਾਮ ਜੋ ਮਨ ਦੀ ਮੈਲ ਨੂੰ ਸਾਫ਼ ਕਰਦਾ ਹੈ। ਜਪਜੀ ਸਾਹਿਬ ਵਿੱਚ 20ਵੀਂ ਪੌੜੀ ਵਿੱਚ ਪਾਤਸ਼ਾਹ ਨੇ ਲਿਖਿਆ ਹੈ ਕਿ ਤਨ ਦੀ ਮੈਲ ਦੇ ਕੱਪੜਿਆਂ ਨੂੰ ਸਾਬਣ ਨਾਲ ਧੋ ਕੇ ਨਿਖਾਰ ਦਈਦਾ ਹੈ ਤੇ ਮਨ ਦੇ ਅਪਵਿੱਤਰ ਮੈਲੇ ਸੰਸਕਾਰਾਂ ਦੀ ਸਫਾਈ ਈਸ਼ਵਰ ਦੇ ਨਾਮ ਨਾਲ, ਭਾਵ ਈਸ਼ਵਰ ਦੇ ਨਾਮ ਦੇ ਸਾਬਣ ਨਾਲ ਕੀਤੀ ਜਾਂਦੀ ਹੈ। ਈਸ਼ਵਰ ਦਾ ਨਾਮ ਪਵਿੱਤਰ ਨਾਮ ਜੋ ਨਿਰੋਲ ਸੱਚ ਹੈ। ਸੱਚ ਨੂੰ ਜਦੋਂ ਅਸੀਂ ਆਪਣੇ ਜੀਵਨ ਵਿੱਚ ਢਾਲ ਲੈਂਦੇ ਹਾਂ ਤਾਂ ਫਿਰ ਸਾਡੇ ਕੋਲੋਂ ਕੁਝ ਵੀ ਗਲਤ ਪਾਪ ਨਹੀਂ ਹੋਵੇਗਾ, ਕਿਉਂਕਿ ਬੁਰੇ ਸੰਸਕਾਰ ਮਿਟ ਜਾਣਗੇ, ਚੰਗੇ ਰਹਿ ਜਾਣਗੇ। ਚੰਗੇ ਸੰਸਕਾਰ ਚੰਗਾ ਹੀ ਸੋਚਦੇ ਹਨ, ਚੰਗਾ ਹੀ ਕਰਦੇ ਹਨ। ਮਨ ਦੀ ਸਫਾਈ ਦਾ ਸਾਬਣ ਈਸ਼ਵਰ ਦਾ ਨਾਮ ਹੈ। ਈਸ਼ਵਰ ਦੇ ਨਾਮ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੋਂ ਕਰਦੇ ਰਹਿਣਾ ਚਾਹੀਦਾ ਹੈ। ਫਿਰ ਚੜ੍ਹਦੀ ਕਲਾ, ਹਾਈ ਸਪਿਰਿਟ, ਉੱਚੀ ਮਨ ਦੀ ਅਵਸਥਾ ਬਣ ਜਾਂਦੀ ਹੈ। ਮਨ ਸਾਫ਼ ਹੋ ਕੇ ਤਾਕਤਵਰ ਬਣ ਜਾਂਦਾ ਹੈ ਤੇ ਫਿਰ ਉਹ ਕਿਸੇ ਪਾਸੋਂ ਵੀ ਕਮਜ਼ੋਰ ਨਹੀਂ ਰਹਿ ਜਾਂਦਾ ਤੇ ਉਹ ਪਵਿੱਤਰ ਮਨ ਹਰ ਵੇਲੇ ਚੜ੍ਹਦੀ ਕਲਾ 'ਚ ਰਹਿੰਦਾ ਹੈ। ਫਿਰ ਗੁਰੂ ਜੀ ਕਹਿੰਦੇ ਹਨ, ਤੇਰੇ ਭਾਣੇ ਸਰਬੱਤ ਦਾ ਭਲਾ। ਹੇ ਈਸ਼ਵਰ, ਤੇਰੇ ਭਾਣੇ, ਭਾਵ ਤੇਰੀ ਰਜ਼ਾ ਵਿੱਚ, ਤੇਰੀ ਮਰਜ਼ੀ ਵਿੱਚ ਜਿਊਣ ਦੀ ਸਾਡੀ ਅਵਸਥਾ ਬਣ ਜਾਂਦੀ ਹੈ ਮਨ ਦੀ ਸਫਾਈ ਤੋਂ ਬਾਅਦ। ਤੇ ਫਿਰ ਪਵਿੱਤਰ ਮਨ ਈਸ਼ਵਰ ਦਾ ਰੂਪ ਹੋ ਜਾਂਦਾ ਹੈ, ਪ੍ਰਤੀਕ ਹੋ ਜਾਂਦਾ ਹੈ ਤੇ ਈਸ਼ਵਰ ਸਭ ਦਾ ਭਲਾ ਹੀ ਮਨਾਉਂਦਾ ਹੈ ਤੇ ਮਨੁੱਖੀ ਮਨ ਸਭ ਦਾ ਭਲਾ ਹੀ ਮੰਗਦਾ ਹੈ। ਇਹ ਉਸ ਦੀ ਮਨ ਦੀ ਅਵਸਥਾ ਬਣ ਜਾਂਦੀ ਹੈ। ਪਵਿੱਤਰ ਮਨ ਵਾਲੇ ਮਨੁੱਖ ਵਿੱਚ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੁੰਦਾ।
ਸਿੱਖ ਧਰਮ ਦਾ ਆਧਾਰ ਸੱਚ ਹੈ। ਹਰ ਕਰਮ ਸੱਚ ਨਾਲ ਲੋਚਦਾ ਹੈ, ਕਰਦਾ ਵੀ ਹੈ ਤੇ ਕਰਨਾ ਹੁੰਦਾ ਹੈ। ਧਰਮੀ ਮਨੁੱਖ ਖੁਦਗਰਜ਼ ਨਹੀਂ ਹੁੰਦਾ। ਉਹ ਸਭ ਵਿੱਚ ਈਸ਼ਵਰ ਨੂੰ ਵੇਖਦਾ ਹੈ ਤੇ ਉਸ ਦੀ ਹੋਂਦ ਨੂੰ ਮਾਣਦਾ ਹੈ। ਫਿਰ ਕਿਸ ਦਾ ਬੁਰਾ ਮੰਗ ਸਕਦਾ ਹੈ? ਨਹੀਂ, ਸਭ ਦਾ ਭਲਾ ਹੀ ਮੰਗਦਾ ਹੈ। ਇਹ ਤੁਕਾਂ ਬੜੀਆਂ ਹੀ ਇੰਪ੍ਰੈਸਿਵ ਹਨ ਤੇ ਮੀਨਿੰਗਫੁੱਲ ਵੀ ਹਨ। ਗੁਰੂ ਸਾਹਿਬਾਨ ਨੇ ਮਨੁੱਖਤਾ ਦਾ ਭਲਾ ਹੀ ਭਲਾ ਕੀਤਾ ਹੈ। ਫੋਕਟ ਭਰਮਵਾਦ ਚੋਂ ਕੱਢ ਕੇ ਸੱਚ ਨਾਲ ਜੋੜਦੇ ਰਹੇ। ਸੱਚੇ ਮਨੁੱਖ ਦੇ ਵਿੱਚ ਈਸ਼ਵਰੀ ਗੁਣਾਂ ਵਾਲੀ ਚੜ੍ਹਦੀ ਕਲਾ ਆ ਜਾਂਦੀ ਹੈ। ਗੁਰੂ ਦੇ ਸਿੱਖ ਆਪਣੇ ਗੁਰੂਆਂ ਤੋਂ ਹੀ ਸਾਰੀ ਸੇਧ, ਜੀਵਨ ਜਾਚ ਲੈਂਦੇ ਸਨ ਤੇ ਉਸ ਅਨੁਸਾਰ ਜਿਉਂਦੇ ਸਨ। ਗੁਰੂ ਗੋਬਿੰਦ ਸਿੰਘ ਜੀ ਬਹੁਤ ਵੱਡੇ ਮਹਾਨ ਧਨੁਧਰ ਸਨ। ਉਹਨਾਂ ਦਾ ਤੀਰ ਖਾਲੀ ਨਹੀਂ ਜਾਂਦਾ ਸੀ। ਜਿਸ ਉੱਤੇ ਚੱਲਦਾ ਸੀ, ਉਸ ਨੂੰ ਮੁਕਤੀ ਦੇ ਦਿੰਦਾ ਸੀ। ਗੁਰੂ ਸਾਹਿਬ ਦੇ ਤੀਰ ਅੱਗੇ 1.25 ਤੋਲਾ ਸੋਨਾ ਲੱਗਿਆ ਹੁੰਦਾ ਸੀ। ਉਸ ਦਾ ਅਰਥ ਇਹ ਸੀ ਕਿ ਜੇ ਦੁਸ਼ਮਣ ਮਰ ਜਾਏ ਤਾਂ ਉਸ 1.25 ਤੋਲੇ ਸੋਨੇ ਨਾਲ ਉਸ ਦਾ ਅੰਤਿਮ ਸੰਸਕਾਰ ਹੋ ਸਕੇ ਤੇ ਉਸ ਦੇ ਨਾਲ ਉਸ ਦਾ ਇਲਾਜ ਵੀ ਹੋ ਸਕੇ। ਕਿੰਨੀ ਉੱਚੀ ਤੇ ਸੁੱਚੀ ਗੁਰੂ ਸਾਹਿਬ ਦੀ ਪਵਿੱਤਰ ਸੋਚ ਇਹ ਸਰਬੱਤ ਦੇ ਭਲੇ ਵਾਲੀ ਸੀ। ਸਿੱਖੀ ਦਾ ਕਨਸੈਪਟ ਹੀ ਇਹ ਬਣ ਗਿਆ ਕਿ ਹਰ ਕਿਸੇ ਦਾ ਭਲਾ ਮੰਗਣਾ ਹੈ ਤੇ ਦੂਜੇ ਦੇ ਭਲੇ ਵਿੱਚ ਹੀ ਆਪਣਾ ਭਲਾ ਹੁੰਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ 20 ਰੁਪਏ ਦਾ ਰਾਸ਼ਨ ਖਰੀਦ ਕੇ ਕਈ ਦਿਨਾਂ ਦੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ। ਇਹ ਸਰਬੱਤ ਦੇ ਭਲੇ ਵਾਲੀ ਗੱਲ ਸੀ। ਇਹ ਪਰੰਪਰਾ ਸਿੱਖਾਂ ਵਿੱਚ ਬੜੀ ਮਸ਼ਹੂਰ ਹੋ ਚੁੱਕੀ ਹੈ ਤੇ ਚੱਲ ਰਹੀ ਹੈ, ਜੋ ਸਰਬੱਤ ਦੇ ਭਲੇ ਦੀ ਪ੍ਰਤੀਕ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।